ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੋਣਾ, 2-3 ਦਿਨਾਂ ਤੋਂ ਪੰਜਾਬ ਦਾ ਮਾਹੌਲ ਬਹੁਤ ਖਰਾਬ ਹੋਇਆ ਪਿਆ ਤੇ ਵਿੱਚ ਜਿਹੜਾ ਮੰਨ ਲਓ ਵਿਕਾਊ ਮੀਡੀਆ ਕਹਿ ਸਕਦੇ ਹਾਂ ਆਪਾਂ, ਉਹ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਲਾ ਰਹੇ ਨੇ ਹਨਾ, ਜੰਗ ਲੱਗਣ ਜਾ ਰਹੀ ਹੈ, ਇਹ ਹੋ ਰਿਹਾ, ਉਹ ਹੋ ਰਿਹਾ। ਆਪਾਂ ਤੇ ਇਹ ਚੀਜ਼ ਕਹਿੰਦੇ ਆ ਕਿ ਜਦੋਂ ਆਪਣੇ ਪੰਜਾਬ ਦੀ ਵੰਡ ਹੋਈ ਸੀ ਹਨਾ, ਉਹ ਹਾਲ ਨਾ ਆਪਾਂ ਨੂੰ ਦੇਖਣਾ ਪੈ ਜੇ ਤੇ ਸਾਰੇ ਆਪਾਂ ਅਰਦਾਸਾਂ ਕਰੀਏ ਕਿ ਇਹ ਸਾਡੇ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ। ਜਿਹੜੇ ਬਾਰਡਰਾਂ ਦੇ ਉੱਤੇ ਹਨਾ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ, ਉਹ ਵੀ ਸਾਡੀ ਭੈਣ ਭਰਾ ਨੇਗੇ ਤੇ ਕਿਸੇ ਦੀ ਮਾਂ ਉਡੀਕਦੀ ਹੈ, ਕਿਸੇ ਦੀ ਭੈਣ ਉਡੀਕਦੀ ਹੈ, ਕਿਸੇ ਦੇ ਬੱਚੇ। ਤੇ ਸਾਰਿਆਂ ਨੂੰ ਆਪਾਂ ਤੇ ਇਹੀ ਬੇਨਤੀ ਕਰਦੇ ਹਾਂ ਕਿ ਚੰਦ ਪੈਸਿਆਂ ਲਈ ਹਨਾ ਇਹੋ ਜਿਹੀਆਂ ਵੀਡੀਓ ਬਣਾ ਬਣਾ ਕੇ ਨਾ ਵਾਇਰਲ ਕਰੋ ਤੇ ਕਿ ਅਰਦਾਸਾਂ ਕਰੋ ਸਾਰੇ ਕਿ ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਵਿੱਚ ਜੰਗ ਲੱਗੇ। ਜਦੋਂ ਆਪਣੇ ਪੰਜਾਬ ਦੀ ਵੰਡ ਹੋਈ ਸੀਗੀ ਹਨਾ, ਤੇ ਪਾਕਿਸਤਾਨ ਦੇ ਵਿੱਚ ਵੀ ਕੁਝ ਆਪਣੇ ਚਾਚੇ ਤਾਏ ਰਹਿੰਦੇ ਨੇ ਹਨਾ, ਕੁਝ ਉਧਰੋਂ ਆ ਕੇ ਇੱਧਰ ਪੰਜਾਬ ਦੇ ਵਿੱਚ ਵਸੇ ਨੇ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਅਸੀਂ ਤਾਂ ਹਮੇਸ਼ਾ ਇਹੀ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦਾ ਤੇ ਪਾਕਿਸਤਾਨ ਦਾ ਜਿਵੇਂ ਕਿ ਏਕਾ ਹੋਵੇ, ਪਰ ਜਿਹੜੇ ਇਹ ਸਿਆਸਤੀ ਲੋਕ ਨੇ ਨਾ ਕੁਰਸੀਆਂ ਦੇ ਮਾਰੇ ਹਨਾ, ਇਹ ਬਹੁਤ ਕੁਝ ਕਰ ਰਹੇ ਨੇਗੇ ਤੇ ਮੋਦੀ ਵੀ ਨਹੀਂ ਚਾਹੁੰਦਾ ਹੈਗਾ ਹਨਾ। ਤੇ ਆਪਾਂ ਨੂੰ ਕਹਿਣ ਦੇ ਵਿੱਚ ਇਹ ਕੋਈ ਨਹੀਂ ਕਹਿੰਦੇ ਸੱਚ ਬੋਲਣਾ ਹਨਾ, ਵੀ ਆਪਾਂ ਨੂੰ ਡਰ ਨਹੀਂ ਹੈਗਾ ਇਹ ਚੀਜ਼ ਦਾ ਕਿ ਇਹਨਾਂ ਤੋਂ ਵੀ ਇਹ ਚੀਜ਼ ਜਰੀ ਨਹੀਂ ਜਾਂਦੀ ਹੈਗੀ। ਜੇ ਕਿ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੇ ਲੋਕ ਇੱਕ ਹੋ ਗਏ ਨਾ, ਤੇ ਵੀ ਇਹਨਾਂ ਨੂੰ ਪਤਾ ਵੀ ਜਿਹੜੀਆਂ ਸਿਆਸਤਾਂ ਨੇ ਨਾ, ਉਹ ਕਿਸੇ ਵੀ ਹੱਦ ਤੱਕ ਗਿਰ ਸਕਦੀਆਂ ਨੇ, ਆਪਣੀ ਕੁਰਸੀ ਲਈ ਨਾ ਕਿਸੇ ਵੀ ਹੱਦ ਤੱਕ ਜਾ ਸਕਦੇ ਨੇਗੇ। ਤੇ ਸਾਰੇ ਇਹੀ ਅਰਦਾਸਾਂ ਕਰੋ ਕਿ ਜੰਗ ਨਾ ਲੱਗੇ। ਤੇ ਅਸੀਂ ਨਹੀਂ ਚਾਹੁੰਦੇ ਕਿ ਮਾਸੂਮ ਬੱਚੇ ਨੇ ਜਿਹੜੇ ਉਹ ਤੜਪ ਤੜਪ ਮਰਨ, ਸਾਡੇ ਕੀ ਪਾਕਿਸਤਾਨ ਦੇ ਹਨਾ। ਤੇ ਇਹ ਆਪਦੀਆਂ ਸਿਆਸਤਾਂ ਵਰਤ ਰਹੇ ਨੇ, ਇਹਨਾਂ ਦੀਆਂ ਸਿਆਸਤਾਂ ਨੂੰ ਸਮਝੋ ਤੇ ਨਾ ਕਿ ਆਪਾਂ ਜੰਗ ਲੱਗਣ ਦੇ ਹੱਕ ਵਿੱਚ ਆ। ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਜੰਗ ਲੱਗੇ। ਧੰਨਵਾਦ ਜੀ ਸਾਰਿਆਂ ਦਾ।